ਇਹ ਇੱਕ ਗੱਸਦੇਗਾ ਆਵਾਜ਼ ਵਾਲਾ ਇਹਨੇ ਗੁੱਲਰੀ ਵਰਤਾ ਕਰੇ ਇਹਨੇ ਕਰ ਇਹ ਬਦੂ ਰਾਤ ਦੇ ਮਿੰਟ ਲਓ ਇੱਕ ਮਿੰਟ ਇਹਦਾ ਇਹਨੇ ਤੁਹਾਨੂੰ ਬਤਾਵਾ ਤੁਹਾਨੂੰ ਜੇ ਬੁਲਾ ਜੀ ਵਾਹੋ ਆਪਣਾ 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 ਸਨਾਤਨ ધਰਮ ਕੀ ਜੈ ਗੁਰਪਤ ਜੈਮ ਕੀ ਜੈ ਅਗਲੀ ਦੇਖੋ ਸੰਜਰਾ ਮੀਂਹੋਂ ਕਮੇਟੀ ਅਤੀ ਪੰਜਾ ਰੁਕਨੀ ਦੇਖੋ ਕਮੇਟੀ ਅਤੀ ਇਹ ਜੇ ਕੋ ਵਾਤੂ ਪੇਸ਼ ਕਰਿਓ ਨੇ ਇਹ ਵਾਤੂ ਨੋਟ ਕਰੋ

ਆਰੀ ਆਵਾਜ਼ ਕੋ ਮੁੱਖੀ ਪਈ ਚੁਕਾ ਦਾ ਅੰਨੇ ਬਤਾਣੀ ਵਾਤ ਮਾਤੇ ਮੁੱਖੀਂ ਦਾ ਤੋ ਬਤਾ ਦੀ ਪੇਰੀ ਵਾਤ ਪੇਰੀ ਆਵਾਜ਼ ਦਾ ਲਗਨ ਮਾਤੇ ਕਿ ਪੇਰੀ ਲਗਨ ਨੂੰ ਦੇ ਕੋ ਤੈਦਾਦ ਦੇ ਲਗਨੀਆਂ ਨੂੰ ਇਰਵਾ ਪਾਸ ਕਰਿਓ ਵਾਸ਼ੇ ਜਾਂ ਸਿਰਫ ਇੱਕ ਹਮਰਾ ਇੱਕ ਲਗਨੀ ਨੂੰ ਨਾਲ ਲੈਣ ਦਾਸ਼ੇ ਹਵੇ ਬੜੀ ਦੁਬਾਰਾ ਬੜਾ ਦੋਈ ਇੱਕ ਕੱਢੀ ਛੋਟੋ ਕਦਾ ਬੀਲਾ ਦੋ ਰਕਾ ਥੋੜੇ ਦੋ ਰਕਾ ਬੜੀ ਨਫਦੀ ਹੋਤਾ ਛੇ ਛੇ ਛੋਣੀ ਕਰਨ ਜੋਤਾ ਥੋੜੇ ਬਿਊਠਾ लॻन नगनिया तग्नी नथे लग लॻन लाए बीहे की महंदी राति जेको मेठाई लईंदो जेको हार लईंदो इहो मेठाई बंदे जॻह पंज सौ हज़ार लाॾी लाॾा बैसा हले

કે દેશ છોકરીને આવી ની વાય ને એથી માથે કોઈ બી રાશે તો એ બે દંડ આપશે દેશ ને જે કોઈ જરૂરી રે એ એક નામચીક પેટી એક ઢોલિયો એક બે સરળ એક બે ઓશિયા અહી જે રોજમરા ને સોમન છોકરા અમારા ઇસ્તેમાલ થાય છે